ਤੁਸੀਂ ਦੇਖ ਰਹੇ ਹੋ ਕਰੰਟ ਨਿਊਜ਼ ਸੀਆਂ ਖਬਰਾਂ ਦਸੂਹਾ ਦੇ ਇੱਕ ਹੀ ਪਿੰਡ ਦੇ ਦੋ ਨੌਜਵਾਨਾਂ ਦੀ ਅਮਰੀਕਾ ਵਿੱਚ ਮੌਤ ਹੋਣ ਦੀ ਦੁਖਦਾਈ ਘਟਨਾ ਸਾਹਮਣੇ ਆਈ ਹੈ ਇਹ ਦੋਵੇਂ ਨੌਜਵਾਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਦੇ ਪਿੰਡ ਟੇਰਕੇ ਆਣਾ ਦੇ ਰਹਿਣ ਵਾਲੇ ਸਨ ਤੇ ਰੋਜ਼ੀ ਰੋਟੀ ਕਮਾਉਣ ਲਈ 2 ਸਾਲ ਪਹਿਲਾਂ ਅਮਰੀਕਾ ਗਏ ਸਨ ਇਹ ਦੋਵੇਂ ਨੌਜਵਾਨ ਇਕੱਠੇ ਅਮਰੀਕਾ ਵਿੱਚ ਟਰਾਲਾ ਚਲਾਉਣ ਦਾ ਕੰਮ ਕਰਦੇ ਸਨ ਅਤੇ ਕੈਲਿਫੋਰਨੀਆ ਤੋਂ ਨਿਊ ਮੈਕਸੀਕੋ ਵੱਲ ਨੂੰ ਜਾ ਰਹੇ ਸਨ ਜਦੋਂ ਇਹ ਦੋਵੇਂ ਨੌਜਵਾਨ ਹਾਈਵੇ ਨੰਬਰ 6144 ਤੇ ਪਹੁੰਚੇ ਤਾਂ ਗਲਤ ਸਾਈਡ ਤੋਂ ਆ ਰਹੇ ਇੱਕ ਟਰਾਲੇ ਨਾਲ ਉਨ੍ਹਾਂ ਦਾ ਐਕਸੀਡੈਂਟ ਹੋ ਗਿਆ ਇਹ ਐਕਸੀਡੈਂਟ ਇੰਨਾ ਭਿਆਨਕ ਸੀ ਕਿ ਤਕਰੀਬਨ 6 ਘੰਟਿਆਂ ਦੀ ਮਸ਼ੱਕਤ ਤੋਂ ਬਾਅਦ ਉਨ੍ਹਾਂ ਨੂੰ ਇਸ ਵਿੱਚੋਂ ਕੱਢਿਆ ਗਿਆ ਤੇ ਇਹਨਾਂ ਦੋਵੇਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਇਹ ਦੋਵੇਂ ਨੌਜਵਾਨ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸਨ ਮਨ ਵਾਲਿਆਂ ਵਿੱਚੋਂ ਇੱਕ ਦੀ ਪਹਿਚਾਣ ਸੁਖਜਿੰਦਰ ਸਿੰਘ ਪੁੱਤਰ ਸਰੂਪ ਸਿੰਘ ਉਮਰ 23 ਸਾਲ ਇਹ ਨੌਜਵਾਨ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਸੁਖਜਿੰਦਰ ਸਿੰਘ ਦੇ ਪਿਤਾ ਖੇਤੀਬਾੜੀ ਕਰਦੇ ਸਨ ਤੇ ਦੂਜੇ ਨੌਜਵਾਨ ਦੀ ਪਹਿਚਾਣ ਸਿਮਰਨਜੀਤ ਸਿੰਘ ਪੁੱਤਰ ਰਵਿੰਦਰ ਸਿੰਘ ਉਮਰ 23 ਸਾਲ ਜੋ ਕਿ 2 ਸਾਲ ਪਹਿਲਾਂ ਹੀ ਅਮਰੀਕਾ ਗਿਆ ਸੀ ਤੇ ਘਰ ਦੇ ਦਾ ਇਕਲੌਤਾ ਬੇਟਾ ਸੀ ਸਿਮਰਨਜੀਤ ਸਿੰਘ ਦੇ ਪਿਤਾ ਖੇਤੀਬਾੜੀ ਕਰਦੇ ਸਨ कैना चुरा गया Oh, awesome. that's

ਅੱਲੋਂ ਸਵੇਰੇ ਹੋਈ ਸੀ 10:00 ਵਜੇ ਨੂੰ ਕੀ ਗੱਲਬਾਤ ਕੀਤੀ ਕਹਿੰਦੇ ਡੜੀ ਪੈਸੇ ਪੁੱਛੇ ਤੇ ਲੋੜ ਸਾਡੇ ਕਾਉਂਟ ਵਿੱਚ ਪੈਸੇ ਹੈਗੇ ਕਿੰਨਾ ਕ ਸਮਾਂ ਹੋਇਆ ਉੱਥੇ ਗਏ ਨੂੰ ਕੀ ਕੰਮ ਕਰਦੇ ਸੀ ਇੱਥੇ 2 ਸਾਲ ਹੋ ਗਏ ਨੂੰ 2 ਸਾਲ 2 ਸਾਲਾਂ ਨਹੀਂ ਹੋਏ ਟਰਾਲਰ ਲੰਮੀ ਲਈ ਦਿਕ ਦਾ ਹਵਾਲਾ ਕੀ ਹਾਂਜੀ ਹਾਂਜੀ ਹੁਣ ਸਾਡੀ ਉਹ ਮਿਲ ਜੇ ਤੇ ਵੱਡੀ ਦੀ ੜ ਬੁੱਡੀ ਜੀ ਇੱਥੇ ਪਹੁੰਚ ਜੇ ਵਧੀਆ ਗੱਲ ਪੰਜਾਬ ਲਿਆ ਹਾਂਜੀ ਪੰਜਾਬ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਰਵਿੰਦਰ ਸਿੰਘ ਕੀ ਰਿਸ਼ਤਾ ਲੱਗਦਾ ਹੈ ਮੇਰਾ ਪਤੀ ਜੀ ਲੱਗਦਾ ਹੈ ਕੀ ਗੱਲ ਬਾਤ ਹੋਈ ਜੀ ਬਸ ਠੀਕ ਠਾਕ ਆ ਟਰੱਕ ਚਲਾਉਂਦੇ ਸੀ ਐਕਸੀਡੈਂਟ ਹੋਇਆ ਰਾਤ ਪਤਾ ਲੱਗਾ ਕਿਵੇਂ ਕੀ ਹੋਇਆ ਐਕਸੀਡੈਂਟ ਕਿਵੇਂ ਪਤਾ ਲੱਗਾ ਕਿਵੇਂ ਐਕਸੀਡੈਂਟ ਹੋਇਆ ਐਕਸੀਡੈਂਟ ਸਾਡੇ ਉਥੋਂ ਮੁੰਡਿਆਂ ਦਾ ਫੋਨ ਕੀਤਾ ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ ਉਹਨਾਂ ਨਾਲ ਕੇ ਆਪਕੇ ਤੇ ਇੱਕਦਮੋਂ ਟਰਾਲਾ ਆ ਗਿਆ ਹੈ ਜਾ ਕੇ ਵਿੱਚ ਵੱਜੇ ਅਮਰੀਕਾ ਚ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਇਹ ਮੈਨੂੰ ਨਹੀਂ ખબર ਜਾਣ ਕੇਰੇ ਵਿੱਚ ਹੋਇਆ ਉਹਦਾ ਨਾਮ ਤਾਂ ਨਹੀਂ ਪਤਾ ਹੈਗਾ ਪਰਿਵਾਰ ਦੀ ਗੱਲ ਕਰੀ ਤੇ ਪਰਿਵਾਰ ਵਿੱਚ ਕੌਣ ਕੌਣ ਹੈ ਪਰਿਵਾਰ ਵਿੱਚ ਉਹਦੇ ਮੰਮੀ ਡਾਡੀ ਹੈ ਤਿੰਨ ਭੈਣਾਂ ਤਿੰਨ ਭੈਣਾਂ ਦੇਖ ਲੋ ਲੋਕਾ ਇਹ ਤਾਂ ਕੀ ਕੰਮ ਕਰਦੇ ਛੇਪੀ ਛੇਪੀ ਕਰਦੇ ਇੱਕ ਤਾਂ ਵੀ ਹਾਰਦ ਕੀ ਹੋ ਜਾਈ ਬਹੁਤ ਮਾੜੀ ਹੋਊਗਾ ਇਤਵਾਰ ਆ ਵੀ ਹੈ ਬੀ ਦੂਰ ਕੰਮ ਲਈ ਵਿਦੇਸ਼ ਗਿਆ ਸੀ ਸਰਕਾਰ ਤੋਂ ਕੀ ਮੰਗ ਕਰਨੀ ਚਾਹੀਦੀ ਸਰਕਾਰ ਤੋਂ ਇਹ ਕੰਮ ਅਗਰ ਕਰ ਦੇ ਇੱਕ ਤਾਂ ਉਹਦੀ ਡੈਡਵੌੜੀ ਬਾਪ ਭਾਰਤ ਵਿਹਾਂਦੀ ਜਾਵੇ ਇੱਕ ਕੋਈ ਬੰਦਾ ਬੁੰਦਾ ਸਰਕਾਰ ਜੋ ਵੀ ਇਹਨਾਂ ਨੂੰ ਦਵੇ ਬਾਅਦ ਤੋਂ ਬਾਅਦ ਮਦਦ ਕਰੇ ਸਰਕਾਰ ਹੁਸ਼ਕੰਦਰ ਸਿੰਘ ਕੀ ਲੱਗਦੀ ਹੈ ਆਪਣਾ ਭੁੱਖ ਆਪਣਾ ਭੁੱਖਾਂ ਜਨਤਾ ਕੀ بیٹے ਦਾ ਕੀ ਨਾਮ ਸੀ ਸਿਮਰਨਜੀਤ ਸਿੰਘ ਇਹ ਗੱਲ ਬਾਤ ਹੋਇਆ ਕਿਵੇਂ ਐਕਸੀਡੈਂਟ ਹੋਇਆ ਇੱਕ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ ਰਸਤੇ 'ਚ ਇੱਕ ਟਾਲਾ ਦੂਸਰੇ ਪਾਸੇ ਰੋਡ ਤੋਂ ਕ੍ਰੋਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੀ ਗੱਡੀ ਨਾਲ ਜਾ ਟਕਰਾਇਆ ਜਿਸ ਤਰ੍ਹਾਂ ਕਰਕੇ ਬਹੁਤ ਵੈਰੀ ਬੈਡ ਐਕਸੀਡੈਂਟ ਹੋਇਆ ਜਿਸ ਦੀ ਬਜਾਏ ਤੋਂ ਟੇਰ ਜਾਣੇ ਦੇ ਜਿਹੜੇ ਦੋ ਬੱਚੇ ਸੀਗੇ ਦੋਨਾਂ ਦੀ ਏਜ ਤਕਰੀਬਨ 22 ਤੋਂ 23 23 ਸਾਲ ਦੇ ਵਿੱਚ ਸੀਗੇ ਦੋਨੇ ਐਟ ਦਾ ਸਪੌਟ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ ਪਰਵਾਦ ਨੂੰ ਕਿਨ ਦਾ ਲੱਗਿਆ ਪਰਵਾਦ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਵਾਦ ਨੂੰ ਜਦੋਂ ਲੱਗਾ ਫਿਰ ਵੀ ਫੋਨ ਨਹੀਂ ਚੱਲ ਰਿਹਾ ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤਾ ਸਾਰਿਆਂ ਨੇ ਤੇ ਫਿਰ ਉਹਨਾਂ ਦੱਸਿਆ ਵੀ ਨਹੀਂ ਹੀ ਹੈ ਬੀ ਨੋ ਮੋਰ ਹੀ ਹੈਸ ਗੋਨ ਇਹਨਾਂ ਸਮਾਂ ਹੋ ਗਿਆ ਸੀ 1.5 ਸਾਲ ਹੋ ਗਿਆ ਜੀ ਹਾਂ ਜੀ ਪੰਜਾਬ ਆ ਤੇ ਗੱਲ ਕਰੀ ਤੇ ਆਦਰ ਸਾਹਿਬ ਠੀਕ ਹੈ ਕਰਦੇ ਕਿੱਥੇ ਬੜੀ ਕਰਦੇ ਠੀਕ ਹੈ ਦੀ ਹਾਲਤ ਕੀ ਹੋ ਗਈ ਹੈ ਤੇ ਇੱਕ ਪਰਿਵਾਰ ਚ ਕੌਣ ਕੌਣ ਹੈ ਪਰਵਾਦ ਚ ਕੋਨ ਦੀ ਸਿਸਟਰ ਉਹ ਵਿਆਹੀ ਹੈ ਛੋਟੀ ਤੇ ਦੂਸਰੇ ਪਰਮਾ ਦੇ ਗ੍ਰੈਂਡਫਾਦਰ ਹੈਗੇ ਚੰਦ ਜੀ ਸਿੰਘ ਦੇ। ਕਾਜੀ ਹਾਲਾਤ ਕੀ ਹੋ ਗਏ ਕੋਈ ਬਹੁਤੀ ਵਧੀਆ ਨਹੀਂ ਹੈ। ਉਹਨੇ ਇਹਨੂੰ ਰੋਟੀ ਰੋਜੀ ਦੀ ਵਾਰ ਕਮਾਉਣ ਭੇਜਿਆ ਸੀਗਾ ਤੇ ਹੁਣ ਕੋਈ ਹਾਲਾਤ ਸੁਧੰਦੇ ਦਿਨ ਸੀਗੇ ਜਿੱਥੇ ਜਿੰਨੇ ਪੈਸੇ ਲਾ ਕੇ ਭੇਜੇ ਉਹ ਵੀ ਨੁੱਤਲੇ ਸੀਗੇ ਜੇ। ਹਾਂ ਰੱਬ ਪਹਿਲਾਂ ਵੀ ਛੋੜਾ ਦੇ ਗਿਆ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਟਾਊਨਫੇਅਰ ਮਿਨਿਸਟਰੀ ਤੋਂ ਇਹ ਮੰਗ ਕਰਦੇ ਹਾਂ ਕਿ ਬੱਚਿਆਂ ਦੀ ਜੋ ਕਾਰਵਾਈ ਕਰਕੇ ਉੱਥੇ ਜੋ ਵੀ ਬਣਦਾ ਉਹਨਾਂ ਦਾ ਹੱਕ ਨੂੰ ਦਵਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਜਾਵੇ ਤਾਂਕਿ ਉਹਨਾਂ ਦਾ ਅੰਤਿਮ ਸੰਸਕਾਰ ਅਸ ਉਨ੍ਹਾਂ ਦੀ ਜਨਮ ਭੂਮੀ ਤੇ ਕਰ ਸਕੀਏ। ਧੰਨਵਾਦ। ਸਰਪੰਚ ਢੇਰ ਕਹਿੰਦੇ ਤੇ ਬੜੀ ਦੁੱਖਾਈ ਕਰਨਾ ਬਾਬ ਦੀ ਕੀ ਹੈ। ਹਾਂਜੀ ਮੈਂ ਸਰਪੰਚ ਢੇਰ ਕਹਣਾ। ਅੱਜ ਰਾਤ ਜਿਹੜੀ ਲੰਗੀ ਆ ਉਸ ਰਾਤ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ ਇਕੱਠੇ ਟੀਮ ਤੇ ਚੱਲਦੇ ਸੀ ਇੱਕੋ ਟਰੱਕ ਤੇ ਸੀਗੇ ਦੋਨੋਂ। ਉਹਨਾਂ ਦਾ ਐਕਸੀਡੈਂਟ ਹੋ ਗਿਆ। ਆ ਉਸ ਤੋਂ ਬਾਅਦ ਚ ਫੋਨ ਫਾਨ ਕੀਤੇ ਨੇ ਸਾਰੇ ਪਾਸੇ ਪਤਾ ਕੀਤਾ ਹਾਲ ਇਹ ਕੰਦੇ ਮੁੰਡੇ ਦੋਨੋਂ ਹੀ ਅਸਪਾਇਰ ਹੋ ਗਏ ਟਰੱਕ ਦੇ ਵਿੱਚ ਹੀ ਬੜਾ ਦਰਦਨਾਕ ਹਾਲਾ ਹੋਇਆ ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘਟੋ ਘਟ 6 ਘੰਟੇ ਦਾ ਸਮਾਂ ਲੱਗਾ ਜੋ ਸਾਨੂੰ ਜਾਣਕਾਰੀ ਮਿਲੀ ਹੈ ਤਾਂ ਬਹੁਤ ਦੁਖਦਈ ਖਬਰ ਹੈ ਜੀ ਮੇਰੇ ਦੋਨਾਂ ਦੀ ਇੱਕ ਦੀ 22 ਸਾਲ ਸੀਗੀ ਜੀ ਇੱਕ ਦੀ 23 ਸਾਲ ਇੰਨਾ ਕ ਸਮਾਂ ਹੋਇਆ ਇੱਕ ਨੂੰ 1.5 ਸਾਲ ਹੋਇਆ ਜੀ ਇੱਕ ਨੂੰ 2 ਸਾਲ ਹੋਏ ਨੇ ਗਏ ਨੇ ਜੀ ਸਰਕਾਰ ਤੋਂ ਸਰਕਾਰ ਸਾਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆਂ ਜੀ ਸਾਨੂੰ ਉਹਨਾਂ ਦੀਆਂ ਡੈੱਡ ਬਾਡੀਆਂ ਇੰਡੀਆ ਲੈਣ ਤੇ ਸਾਡੀ ਮਦਦ ਕੀਤੀ ਜਾਵੇ ਜਿਹੜਾ ਬਾਣਾ ਵਾਪਰਨਾ ਸੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਤਾਂ ਹੋ ਗਿਆ ਹੁਣ ਅਸੀਂ ਇਹੀ ਸਰਕਾਰ ਕੋਲ ਵੀ ਇਹੀ ਮੰਗ ਕਰਦੇ ਆਂ ਕਿ ਉਹਨਾਂ ਦੀਆਂ ਡੈੱਡ ਬਾਡੀਆਂ ਪਲੀਜ਼ ਕਿਸੇ ਤਰੀਕੇ ਵੀ ਇੰਡੀਆ ਲੈ ਜਾਂਦੀਆਂ ਜਾਣ ਕਿਉਂਕਿ ਉਹਨਾਂ ਦਾ ਪਰਿਵਾਰ ਉਹਨੇ ਮਾਮਾ ਉਹਨਾਂ ਦੇ ਭਰਾ ਭੈਣ ਉਹਨਾਂ ਦੇ ਸ਼ਿਕਲੀਵਾਰ ਦੇ ਦਰਸ਼ਨ ਕਰ ਸਕਣ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਜੀ ਦੂਸਰਾ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਹਿਣੀ ਜਾਵਾਂਗਾ ਇੱਥੇ ਸਰਕਾਰਾਂ ਸਾਡੀਆਂ ਇੱਥੇ ਰੋਜ਼ਗਾਰ ਪੈਦਾ ਕਰਨ ਤੇ ਸਾਨੂੰ ਆਪਣੇ ਜਿਗਰ ਦੇ ਟੁਕੜੇ ਪ੍ਰਦੇਸ਼ਾਂ ਚ ਜਾ ਨभेਜਨੇ ਪੈਣ ਇਹ ਹੀ ਮੇਰੀ ਮੰਗ ਹੈ ਪਲੀ ਸਰਕਾਰਾਂ ਨੂੰ ਵੀ ਇਹ ਚਾਹੀਦਾ ਵੀ ਇੱਥੇ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਸਾਡੇ ਨੌਜਵਾਨ ਬਾਹਰ ਨਾ ਜਾਣ ਇਹੋ ਜਿਹੇ ਹਾਸਿਆਂ ਵਿਚ ਕਰਨਾ ਹੁਣ ਮਾਮਾ ਦੇ ਲੱਕ ਨਾ ਟੁੱਟਣ ਕੱਲੇ ਕੱਲੇ ਪੁੱਤ ਸੀ ਦੋਨੇ ਕੱਲੇ ਕੱਲੇ ਭਰਾ ਸੀ ਦੋ ਨਧਿਕਾਰੀ ਉੱਜੜ ਗਏ ਨੇ ਜੀ ਹਜੇ ਤੱਕ ਤੇ ਨਾ ਗੋਲੋਂ ਆਪਣੇ ਜਿਹੜੇ ਪੈਸੇ ਲਾ ਕੇ ਗਏ ਨੇ ਉਹ ਕਰਜ਼ਾ ਵੀ ਨਹੀਂ ਉਤਰਿਆ ਮੈਂ ਇਹ ਹੀ ਦੁਬਾਰਾ ਮਾਰ-ਮਾਰ ਸਰਕਾਰ ਕੋ ਮੰਗ ਕਰਾਂਗਾ ਜੀ ਉਹਨਾਂ ਦੀ ਡੈੱਡ ਬਡੀਆਂ ਪਿੰਡ ਇੰਡੀਆ ਲਿਆਉਣ ਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ